ਸੂਬੇ ਭਰ ਵਿੱਚ ਸੰਯੁਕਤ ਕਿਸਾਨ ਮੋਰਚੇ ਦੀ ਕਾਲ ਤੇ ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਅਤੇ ਅਮਰੀਕਾ ਦੇ ਰਾਸ਼ਟਰਪਤੀ ਡੋਨਲਡ ਟਰੰਪ ਦੇ ਪੁਤਲੇ ਫੂਕਣ ਦਾ ਐਲਾਨ ਕੀਤਾ ਗਿਆ ਸੀ, ਜਿਸ ਦੇ ਤਹਿਤ ਨਾਭਾ ਵਿਖੇ ਵੱਖ-ਵੱਖ ਕਿਸਾਨ ਯੂਨੀਅਨ ਦੇ ਆਗੂਆਂ ਵੱਲੋਂ ਐਸਡੀਐਮ ਦਫ਼ਤਰ ਦੇ ਬਾਹਰ ਨਰਿੰਦਰ ਮੋਦੀ ਅਤੇ ਡੋਨਲਡ ਟਰੰਪ ਦਾ ਪੁਤਲਾ ਫੂਕ ਕੇ ਜੰਮ ਕੇ ਨਾਅਰੇਬਾਜ਼ੀ ਕੀਤੀ ਗਈ।
ਮੋਰਚੇ ਦੇ ਸੱਦੇ ਦੇ ਉੱਤੇ ਜਿਹੜਾ ਮੋਦੀ ਸਰਕਾਰ ਦੇ ਖਿਲਾਫ ਜਿਹੜਾ ਟਰੰਪ ਹੈ, ਟਰੰਪ ਜਿਹੜੇ ਪੰਜਾਬ ਦੀ ਖੇਤੀ ਨੂੰ ਜਾਂ ਹਰਿਆਣੇ ਦੀ ਖੇਤੀ ਨੂੰ ਪ੍ਰਭਾਵਿਤ ਕਰਨ ਜਾ ਰਿਹਾ, ਕਿਉਂਕਿ ਜਿਹੜੇ ਉਹ ਅ, ਫੈਸਲੇ ਲੈ ਕੀਤੇ ਜਾ ਰਹੇ ਨੇ ਕਿ ਟੈਕਸ ਹੈ ਜਿਹੜਾ ਅ, ਕਟਵਾਇਆ ਜਾ ਰਿਹਾ ਮੋਦੀ ਸਰਕਾਰ ਵੱਲੋਂ, ਉਹਦੇ ਵਿਰੋਧ ਦੇ ਵਿੱਚ ਅੱਜ ਅਸੀਂ ਨੇ ਉਹ ਮੋਦੀ ਦੇ ਤੇ ਟਰੰਪ ਦੇ ਪੁਤਲੇ ਨੇ ਜਿਹੜੇ ਉਹ ਫੂਕੇ ਨੇ, ਕਿਉਂਕਿ ਆਉਣ ਵਾਲੇ ਦਿਨਾਂ ਦੇ ਵਿੱਚ ਜੇਕਰ ਮੋਦੀ ਸਰਕਾਰ ਹੈ ਜਿਹੜੀ ਉਹ ਅ, ਟਰੰਪ ਦੇ ਫੈਸਲਿਆਂ ਨੂੰ ਲਾਗੂ ਕਰਦੀ ਹੈ, ਤਾਂ ਜਿਹੜਾ ਪੰਜਾਬ ਤੇ ਹਰਿਆਣੇ ਦਾ ਕਿਸਾਨ ਮਜ਼ਦੂਰ ਤੇ ਛੋਟਾ ਕਿਸਾਨ ਆ ਜਿਹੜਾ ਉਹ ਪ੍ਰਭਾਵਿਤ ਹੋਊ।
ਕਿ ਅੱਜ ਸੰਯੁਕਤ ਕਿਸਾਨ ਮੋਰਚੇ ਵੱਲੋਂ ਕਾਲ ਆਈ ਆ ਆ ਪਿਛਲੇ ਦਿਨੀ ਜਿਹੜਾ ਟਰੰਪ ਔਰ ਮੋਦੀ ਨੇ ਸਮਝੌਤੇ ਕੀਤੇ ਨੇ ਟੈਰਿਫ ਦੇ ਨਾਂ ਤੇ, ਕਿਉਂਕਿ ਕਈਆਂ ਜਗ੍ਹਾ ਤੇ ਟੈਕਸ ਇਹਨਾਂ ਨੇ ਬਿਲਕੁਲ ਜ਼ੀਰੋ ਕਰਤਾ, ਜਿਹੜਾ ਕਿ ਬਾਹਰੋਂ ਸਮਾਨ ਆਉਣਾ, ਖਾਸ ਤੌਰ ਤੇ ਉਧਰੋਂ ਜਿਹੜੇ ਆਪਣੀ ਖੇਤੀਬਾੜੀ ਦੀਆਂ ਅ, ਜਿੰਸਾਂ ਆਉਣੀਆਂ ਨੇ, ਉਹਦੇ ਵਿੱਚ ਬਿਲਕੁਲ ਟੈਕਸ ਜ਼ੀਰੋ ਕਰਤਾ ਇਹਨੇ ਮੋਦੀ ਸਰਕਾਰ ਨੇ। ਅਗਰ ਉਹ ਲਾਗੂ ਹੋ ਜਾਂਦਾ ਤਾਂ ਕਿ ਇਹ ਪੂਰੇ ਹਿੰਦੁਸਤਾਨ ਦੇ ਵਿੱਚ ਜਿਹੜੇ ਕਿਸਾਨ ਨੇ ਉਹ ਬਹੁਤ ਜ਼ਿਆਦਾ ਅ, ਗਿਰਾਵਟ ਵੱਲ ਜਾਣਗੇ, ਤਾਂ ਖੁਦਕੁਸ਼ੀਆਂ ਵਧਣਗੀਆਂ ਹੱਦੋਂ ਵੱਧ। ਜਿਹੜਾ ਅਸੀਂ ਇਹਦਾ ਵਿਰੋਧ ਕਰਦੇ ਹੋਏ ਅੱਜ ਟਰੰਪ ਔਰ ਮੋਦੀ ਦਾ ਪੁਤਲੇ ਸਾੜੇ ਨੇ ਕਿ ਵੀ ਇਹਦੇ ਜਿਹੜਾ ਅ, ਕੀਤਾ ਹੋਇਆ ਫੈਸਲਾ ਇਹਨੂੰ ਰੱਦ ਕੀਤਾ ਜਾਵੇ, ਜਿਹੜਾ ਕਿ ਬਾਹਰੋਂ ਅ, ਅਨਾਜ ਆਉਣਾ ਉਹਦੇ ਤੇ ਪਾਬੰਦੀ ਲਾਈ ਜਾਵੇ ਜਾਂ ਉਹਦੇ ਤੇ ਟੈਕਸ ਜਿਸ ਤਰ੍ਹਾਂ ਪਹਿਲਾਂ ਬਵੰਜਾ ਪਰਸੈਂਟ ਲਾਇਆ ਹੋਇਆ ਸੀਗਾ ਉਹ ਉਦੋਂ ਵਧਾਉਣਾ ਚਾਹੀਦਾ, ਇਹਦਾ ਬਿਲਕੁਲ ਮਾਫ ਕਰ ਦਿੱਤਾ। ਉਹਦੇ ਨਾਲ ਖੇਤੀਬਾੜੀ ਜਿਹੜਾ ਸੈਕਟਰ ਆ ਉਹ ਬਹੁਤ ਜ਼ਿਆਦਾ ਪ੍ਰਭਾਵਿਤ ਹੋਊਗਾ, ਕਿਉਂਕਿ ਜਦੋਂ ਬਾਹਰੋਂ ਬਿਨਾਂ ਟੈਕਸ ਤੋਂ ਚੀਜ਼ਾਂ ਆਉਣਗੀਆਂ, ਉੱਥੇ ਸਸਤੀਆਂ ਮਿਲਣਗੀਆਂ, ਤਾਂ ਖੇਤੀਬਾੜੀ ਜਿਹੜੀ ਕਰਨ ਵਾਲਾ ਸੈਕਟਰ ਆ ਉਹ ਪ੍ਰਭਾਵਿਤ ਤਾਂ ਨੈਚੁਰਲ ਹੋਣਾ ਹੀ ਹੋਣਾ ਨਾ, ਕਿਉਂਕਿ ਜਦੋਂ ਬਾਹਰੋਂ ਚੀਜ਼ਾਂ ਸਸਤੀਆਂ ਮਿਲਣਗੀਆਂ, ਆਪਣੇ ਜਿਹੜੇ ਖਰਚੇ ਵੱਧ ਨੇ। ਬਾਹਰ ਅਮ, ਅਮਰੀਕਾ ਦੇ ਵਿੱਚ ਸਬਸਿਡੀ ਬਹੁਤ ਕਿਸਾਨ ਨੂੰ ਦਿੱਤੀ ਜਾਂਦੀ ਆ, ਆਪਾਂ ਨੂੰ ਇੱਥੇ ਕੋਈ ਸਬਸਿਡੀ ਨਹੀਂ ਦਿੱਤੀ ਜਾਂਦੀ। ਇਸ ਕਰਕੇ ਆਪਣੀ ਜਿਹੜੀ ਫਸਲ ਆ ਉਹ ਮਹਿੰਗੀ ਹੋਊਗੀ, ਜਿਹੜੀ ਬਾਹਰੋਂ ਆਊਗੀ ਸਸਤੀ ਹੋਊਗੀ। ਤਾਂ ਆਉਣ ਵਾਲਾ ਸਮਾਂ ਬਹੁਤ ਹੀ ਭਿਆਨਕ ਹੋ ਰਿਹਾ, ਜਾਣੀ ਕਿ ਮਜ਼ਦੂਰਾਂ ਵਾਸਤੇ, ਕਿਸਾਨਾਂ ਵਾਸਤੇ, ਨਾਲ ਜਿਹੜੇ ਉਹ ਛੋਟੇ ਕਾਰੋਬਾਰ ਵਾਲੇ ਨੇ ਉਹ ਬਹੁਤ ਜ਼ਿਆਦਾ ਪ੍ਰਭਾਵਿਤ ਹੋਣਗੇ, ਜਿਹੜਾ ਕਿ ਇਹ ਜਿਹੜਾ ਅ, ਲਾਗੂ ਹੋ ਗਿਆ ਤਾਂ।
ਟੈਕਸ ਤਾਂ ਜੀ ਹੈਗਾ, ਮਤਲਬ ਜਿਹੜਾ ਕੁਝ ਚੀਜ਼ਾਂ ਸਾਡੀਆਂ ਬਾਹਰ ਜਾਂਦੀਆਂ ਨੇ, ਉਹਨਾਂ ਦੇ ਉੱਪਰ ਟੈਕਸ ਘਟਾਇਆ ਜਾ ਰਿਹਾ।
ਤੇ ਜਿਹੜੀਆਂ ਬਾਹਰੋਂ ਉਹਨਾਂ ਦੇ ਉੱਪਰ ਵਧਾਇਆ ਜਾ ਰਿਹਾ, ਸੌਰੀ, ਜਿਹੜੀਆਂ ਬਾਹਰੋਂ ਇੱਧਰ ਆ ਰਹੀਆਂ ਨੇ ਉਹਨਾਂ ਦੇ ਉੱਪਰ ਟੈਕਸ ਹੈ ਜਿਹੜਾ ਘਟਾਇਆ ਜਾ ਰਿਹਾ। ਉਹਦੇ ਵਿੱਚ ਮੇਨ ਚੀਜ਼ ਹੈਗੀ ਜਿਹੜੀ ਉਹ ਸਾਡੀ ਕਣਕ ਹੈ। ਕਣਕ ਦੇ ਉੱਪਰ ਜੇ ਟੈਕਸ ਘਟਦਾ ਹੈ, ਅਮਰੀਕਾ ਦੀ ਕਣਕ ਇੱਥੇ ਆਉਂਦੀ ਹੈ, ਤਾਂ ਅਮਰੀਕਾ ਦੇ ਵਿੱਚ ਜਿਹੜੀ ਕਣਕ ਪੈਦਾ ਹੁੰਦੀ ਹੈ, ਅਮਰੀਕਾ ਦੀ ਸਰਕਾਰ ਸਬਸਿਡੀ ਬਹੁਤ ਦਿੰਦੀ ਹੈ ਉੱਥੋਂ ਦੇ ਕਿਸਾਨਾਂ ਨੂੰ, ਤੇ ਉੱਥੋਂ ਉੱਥੇ ਜ਼ਮੀਨ ਵੀ ਬਹੁਤ ਜ਼ਿਆਦਾ। ਉੱਥੋਂ ਦੇ ਜਿਹੜੇ ਕਿਸਾਨ ਨੇ ਉਹ ਪੰਜ ਪੰਜ ਹਜ਼ਾਰ ਏਕੜ ਵਾਲੇ ਕਿਸਾਨ ਨੇ, ਤੇ ਇੱਥੇ ਪੰਜ ਏਕੜ ਵਾਲਾ ਕਿਸਾਨ ਹੈ ਜਿਹੜਾ ਪੰਜ ਹਜ਼ਾਰ ਏਕੜ ਵਾਲੇ ਕਿਸਾਨ ਦਾ ਮੁਕਾਬਲਾ ਹੈ ਉਹ ਨਹੀਂ ਕਰ ਸਕਦਾ ਹੈਗਾ ਦੁਨੀਆ ਦੀ ਮੰਡੀ ਦੇ ਵਿੱਚ। ਤਾਂ ਇਸ ਕਰਕੇ ਇਹ ਸਰਕਾਰ ਦੀ ਜ਼ਿੰਮੇਵਾਰੀ ਬਣਦੀ ਹੈ ਇੱਥੋਂ ਦੇ ਕਿਸਾਨ ਨੂੰ ਬਚਾਉਣਾ, ਪਰ ਇੱਥੇ ਉਲਟਾ ਹੋ ਰਿਹਾ ਸਿਸਟਮ, ਕਿਉਂਕਿ ਇੱਥੋਂ ਦੀ ਸਰਕਾਰ ਹੈ ਜਿਹੜੀ ਉਹ ਉਹਨਾਂ ਦੇ ਕਾਰਪੋਰੇਟਾਂ ਦੇ ਥੱਲੇ ਲੱਗ ਕੇ ਜਾਂ ਅਮਰੀਕਾ ਦੇ ਥੱਲੇ ਲੱਗ ਕੇ ਇੱਥੋਂ ਦੇ ਕਿਸਾਨ ਨੂੰ ਜਾਂ ਇੱਥੋਂ ਦੇ ਮਜ਼ਦੂਰ ਨੂੰ, ਇੱਥੋਂ ਦੇ ਜਿਹੜੇ ਛੋਟੇ ਕਾਰੋਬਾਰੀ ਜਿਹੜੇ ਨੇ ਉਹਨਾਂ ਨੂੰ ਖਤਮ ਕਰਨ ਤੇ ਤੁਲੀ ਹੋਈ ਹੈ। ਤਾਂ ਇਹ ਇਹਨੂੰ ਬਰਦਾਸ਼ਤ ਬਿਲਕੁਲ ਨਹੀਂ ਕੀਤਾ ਜਾਊਗਾ। ਐਸਕੇਐਮ ਪਹਿਲਾਂ ਵੀ ਲੜਾਈ ਦੇ ਰਿਹਾ ਤੇ ਇਸ ਮੁੱਦੇ ਦੇ ਉੱਪਰ ਵੀ ਜ਼ਬਰਦਸਤ ਲੜਾਈ ਹੈ ਜਿਹੜੀ ਦਿੱਤੀ ਜਾਊ, ਅਸੀਂ ਇਹਦਾ ਪੂਰਾ ਵਿਰੋਧ ਕਰਾਂਗੇ।
ਤੁਹਾਡਾ ਸੰਘਰਸ਼ ਕੀ ਹੋਵੇਗਾ?
ਸਾਡਾ ਸੰਘਰਸ਼ ਤਾਂ ਅੱਜ ਤੋਂ ਸਟਾਰਟ ਹੈ ਜੀ। ਅੱਜ ਅਸੀਂ ਪੁਤਲੇ ਫੂਕੇ ਨੇ ਮੋਦੀ ਦੇ ਤੇ ਟਰੰਪ ਦੇ ਪੁਤਲੇ ਫੂਕੇ ਨੇ। ਜੇ ਇਹ ਫੈਸਲੇ ਲਾਗੂ ਕਰਦੀ ਹੈ ਸਰਕਾਰ ਸਾਡੀ ਇੱਥੋਂ ਦੀ, ਤਾਂ ਐਸਕੇਐਮ ਦੀ ਮੀਟਿੰਗ ਕਰਕੇ ਇਸ ਤੋਂ ਵੀ ਜ਼ਿਆਦਾ ਸਖਤ ਫੈਸਲੇ ਨੇ ਜਿਹੜੇ ਲੈ ਕੇ ਅਸੀਂ ਅਗਲਾ ਸੰਘਰਸ਼ ਹੈ ਜਿਹੜਾ ਉਹ ਚਾਲੂ ਕਰਾਂਗੇ, ਲਾਗੂ ਕਰਾਂਗੇ। ਮਤਲਬ।
ਜਿਹੜਾ ਅਗਲਾ ਸੰਘਰਸ਼ ਹੈ ਜੀ ਸਾਡਾ, ਅੱਜ ਜਿਹੜਾ ਅਸੀਂ ਪੁਤਲਾ ਫੂਕਿਆ, ਇਹ ਸਾਡਾ ਇਕੱਲੇ ਕਿਸਾਨਾਂ ਦਾ ਨਹੀਂ, ਜਿਹੜੇ ਛੋਟੇ ਦੁਕਾਨਦਾਰ ਨੇ, ਜਿਹੜਾ ਕਿਸਾਨ ਹੈ, ਇਹ ਸਾਰਾ ਵਰਗ ਇਕੱਠਾ ਜੁੜਿਆ ਹੋਇਆ। ਸਾਡਾ ਬਹੁਤ ਪੁਰਾਣੇ ਇਹ ਨਾਤੇ ਚੱਲਦੇ ਨੇ। ਜਿਹੜਾ ਮੋਦੀ ਸਰਕਾਰ ਆ, ਨਵੀਆਂ ਨਵੀਆਂ ਪਾਲਿਸੀਆਂ ਨਵੇਂ ਨਵੇਂ ਲਾਗੂ ਕਰਦਾ, ਬੜੇ ਬੜੇ ਮੌਲ ਪਾ ਰਿਹਾ, ਜਿਹੜੇ ਛੋਟੇ ਦੁਕਾਨਦਾਰ ਨੇ ਕਾਰੋਬਾਰ ਉਹਨਾਂ ਦੇ ਠੱਪ ਹੋ ਜਾਣਗੇ, ਕਿਉਂਕਿ ਸਾਡਾ ਨਾਤਾ ਉਹਨਾਂ ਨਾਲ ਆ, ਅਸੀਂ ਉਹਨਾਂ ਨੂੰ ਛੇਵੇਂ ਮਹੀਨੇ ਸਾਡਾ ਆਧਾਰ ਸੁਧਾਰ ਚੱਲਦਾ ਰਹਿੰਦਾ। ਜਿਹੜੇ ਇਹ ਹੁਣ ਮੋਦੀ ਦੀਆਂ ਪਾਲਿਸੀਆਂ ਨੇ ਸਾਰੀਆਂ ਵੱਡੇ ਘਰਾਣਿਆਂ ਨੂੰ ਦੇਣ ਨੂੰ ਫਿਰਦਾ। ਜੇ ਇੰਆਂ ਜੀ ਕੋਈ ਕਾਨੂੰਨ ਲਾਗੂ ਕਰਦਾ ਤਾਂ ਸਾਡਾ ਸੰਯੁਕਤ ਕਿਸਾਨ ਮੋਰਚਾ ਬਹੁਤ ਵੱਡਾ ਐਕਸ਼ਨ ਲਵਾਂਗੇ ਅਸੀਂ। ਇੰਆਂ ਜੀ ਕੋਈ ਗੱਲ ਨਵੀਂ ਅਸੀਂ ਲਾਗੂ ਨਹੀਂ ਹੋਣ ਦੇਵਾਂਗੇ। ਸਾਡਾ ਸੰਯੁਕਤ ਕਿਸਾਨ ਮੋਰਚੇ ਦਾ ਜੋ ਵੀ ਫੈਸਲਾ ਹੋਊਗਾ, ਅਸੀਂ ਸਖਤ ਫੈਸਲਾ ਲਵਾਂਗੇ।
ਦੇਸ਼ ਦੇ ਵਿੱਚ ਜਿਹੜੇ ਸਰਮਾਏਦਾਰ ਹੈ, ਉਹਨਾਂ ਦੀਆਂ ਪਾਲਿਸੀਆਂ ਨੂੰ ਮੋਦੀ ਅੱਗੇ ਵਧਾਉਂਦੇ ਹੋਏ, ਅਮਰੀਕਨ ਸਾਮਰਾਜ ਵੀ ਉਸ ਦੇ ਵਿੱਚ ਸ਼ਾਮਲ ਹੈ, ਸਾਰੇ ਜਿਹੜੇ ਦੇਸ਼ ਦੇ ਲੋਕਾਂ ਦਾ ਜਿਹੜਾ ਕਚੂਮਰ ਕੱਢਣ ਲਈ ਲੱਗੇ ਹੋਏ ਆ, ਦੇਸ਼ ਦੇ ਸਾਰੇ ਤਾਣੇ ਬਾਣੇ ਤੇ ਕਬਜ਼ਾ ਕਰਨਾ ਚਾਹੁੰਦੇ ਆ, ਦੇਸ਼ ਦੀਆਂ ਜ਼ਮੀਨਾਂ ਤੇ, ਖਾਸ ਕਰਕੇ ਅਨਾਜ ਦੇ ਉੱਤੇ ਕਬਜ਼ਾ ਕਰਨਾ ਚਾਹੁੰਦੇ ਆ, ਕਿਉਂਕਿ ਅਨਾਜ ਦੇ ਉੱਤੇ ਬਹੁਤ ਵੱਡੀ ਲੜਾਈ ਹੋਣ ਵਾਲੀ ਹੈ ਆਉਣ ਵਾਲੇ ਸਮੇਂ ਦੇ ਵਿੱਚ। ਇਸ ਲਈ ਜਿਹੜਾ ਇੱਥੇ ਖੁੱਲ੍ਹੇ ਗੱਫੇ ਅਡਾਨੀਆਂ ਅੰਬਾਨੀਆਂ ਨੂੰ ਦਿੱਤੇ ਜਾਂਦੇ ਆ, ਪੰਜ ਅਰਬ ਦਾ ਲੋਨ ਕਰਕੇ ਉਹਨਾਂ ਦਾ ਪੌਣੇ ਪੰਜ ਅਰਬ ਮਾਫ ਕਰ ਦਿੱਤਾ ਜਾਂਦਾ। ਕਿਸਾਨਾਂ ਮਜ਼ਦੂਰਾਂ ਦਾ ਇੱਕ ਧੇਲਾ ਮਾਫ ਕਰਨ ਲਈ ਕੋਈ ਤਿਆਰ ਨਹੀਂ। ਹੁਣ ਵੱਡਾ ਹਮਲਾ ਦੁਕਾਨਦਾਰਾਂ ਤੇ, ਛੋਟੇ ਵਪਾਰੀਆਂ ਤੇ, ਛੋਟੇ ਕਾਰੋਬਾਰੀ ਲੋਕਾਂ ਤੇ, ਸਾਰਿਆਂ ਤੇ ਹੀ ਹੈ। ਇਸ ਲਈ ਉਹਦੇ ਖਿਲਾਫ ਅਸੀਂ ਸਾਰੇ ਲੋਕਾਂ ਨੂੰ ਇਕੱਠੇ ਕਰਾ- ਕਰਕੇ ਲੜ ਰਹੇ ਹਾਂ।
प्रॉपर्टी बेचने और खरीदने के लिए संपर्क करें फेयर डील प्रॉपर्टीज।